ਦੱਸਦੇ ਕਿ ਪੰਜਾਬ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਹੋ ਗਈ ਹੈ। ਸੀਐਮ ਭਗਵੰਤ ਮਾਨ ਨੇ ਜਲੰਧਰ ਦੇ ਪੀਏਪੀ ਗਰਾਊਂਡ ਤੋਂ ਇਸ ਦਾ ਆਗਾਜ਼ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਸੌ ਚੁਤਾਲੀ ਹਾਈਟੈਕ ਗੱਡੀਆਂ ਨੂੰ ਹਰੀ ਝੰਡੀ ਦਿੱਤੀ ਹੈ। ਹਾਕੀ ਖਿਡਾਰੀ ਗਗਨਜੀਤ ਨੂੰ ਸੜਕ ਸੁਰੱਖਿਆ ਫੋਰਸ ਪੰਜਾਬ ਦਾ ਐਸਐਸਪੀ ਲਾਇਆ ਗਿਆ ਹੈ। ਹਰ ਤੀਹ ਕਿਲੋਮੀਟਰ ਤੇ ਇਹ ਸੜਕ ਸੁਰੱਖਿਆ ਫੋਰਸ ਦੀ ਗੱਡੀ ਤੈਨਾਤ ਹੋਵੇਗੀ। ਪੰਜਾਬ 'ਚ ਹੁਣ ਲੋਕਾਂ ਦੀ ਜਾਨ ਕੀਮਤੀ ਹੋਵੇਗੀ। ਸੜਕ ਹਾਦਸੇ ਦੌਰਾਨ ਲੋਕਾਂ ਦੀ ਜਾਨ ਬਚਾਈ ਜਾਵੇਗੀ। ਸੜਕ ਸੁਰੱਖਿਆ ਫੋਰਸ ਦੇ ਜਵਾਨ ਇੱਕ ਫਰਵਰੀ ਤੋਂ ਮੈਦਾਨ 'ਚ ਉਤਰਨਗੇ। ਦੱਸਦੇ ਕਿ ਸੀਐਮ ਭਗਵੰਤ ਮਾਨ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਕ ਫਰਵਰੀ ਤੋਂ ਉਨੱਤੀ ਫਰਵਰੀ ਤੱਕ ਦਾ ਪੂਰਾ ਵੇਰਵਾ ਵੀ ਦਿੱਤਾ ਜਾਵੇਗਾ, ਯਾਨੀ ਕਿ ਸਰਕਾਰ ਸੜਕ ਸੁਰੱਖਿਆ ਫੋਰਸ ਦਾ ਰਿਪੋਰਟ ਕਾਰਡ ਵੀ ਹਰ ਮਹੀਨੇ ਪੇਸ਼ ਕਰੇਗੀ। ਸੜਕ ਹਾਦਸੇ ਨੂੰ ਲੈ ਕੇ ਹਰ ਮਹੀਨੇ ਡਾਟਾ ਇਕੱਠਾ ਕਰਾਂਗੇ ਅਤੇ ਉਹ ਜਨਤਾ ਦੇ ਮੂਹਰੇ ਰੱਖਿਆ ਜਾਊਗਾ ਉਹ ਡਾਟਾ। ਸੀਐਮ ਭਗਵੰਤ ਮਾਨ ਦਾ ਦਾਅਵਾ ਹੈ। ਦੱਸਦੇ ਕਿ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਹੋ ਗਈ ਹੈ। ਸੀਐਮ ਭਗਵੰਤ ਮਾਨ ਨੇ ਜਲੰਧਰ ਦੇ ਪੀਏਪੀ ਗਰਾਊਂਡ ਤੋਂ ਇਸ ਦਾ ਆਗਾਜ਼ ਕੀਤਾ ਹੈ ਅਤੇ ਹਰ ਤੀਹ ਕਿਲੋਮੀਟਰ ਦੇ ਦਾਇਰੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਤੈਨਾਤ ਹੋਵੇਗੀ। ਸੀਐਮ ਭਗਵੰਤ ਮਾਨ ਨੇ ਜਲੰਧਰ ਦੇ ਪੀਏਪੀ ਗਰਾਊਂਡ ਤੋਂ ਇਸ ਦਾ ਆਗਾਜ਼ ਕੀਤਾ ਹੈ। ਇੱਕ ਸੌ ਚੁਤਾਲੀ ਵਾਹਨ ਹਾਈਟੈਕ ਗੱਡੀਆਂ ਜੋ ਇੱਕ ਸੌ ਚੁਤਾਲੀ ਵਾਹਨ ਇਸ ਸੜਕ ਸੁਰੱਖਿਆ ਫੋਰਸ 'ਚ ਸ਼ਾਮਿਲ ਕੀਤੇ ਗਏ ਨੇ। ਇਸ ਤੋਂ ਇਲਾਵਾ ਪੰਜ ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਹੋਵੇਗੀ।
ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਉਹ ਚ ਅਗਲਾ ਵੀ ਨਹੀਂ ਬੋਲ ਸਕਦਾ ਕੁਝ, ਮੂਹਰਲਾ ਵੀ, ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ, ਤੇ ਤੁਹਾਡਾ ਵੀ ਬਚਾਅ ਹੋ ਜੂ। ਜੇ ਕੈਮਰੇ ਤੋਂ ਬਿਨਾਂ ਇਧਰ ਉਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ। S S P S S F Punjab, S S P S S F Punjab, ਸਾਰੇ ਪੰਜਾਬ ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ। ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ। ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ ਪੰਜਾਬ ਹੋਣਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ, ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲੇ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜੇ ਇੱਕ ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ, ਫਰਜ਼ ਕਰ ਲਓ ਪੰਜ ਨੰਬਰ ਹੋਣ। ਕੈਨੇਡਾ ਅਮਰੀਕਾ 'ਚ ਇਦਾਂ ਹੀ ਹੈ, ਪੁਆਇੰਟ ਨੇ। ਜੇ ਸਾਢੇ ਕੁ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ।
ਗੱਲ ਤਾਂ ਹੈ, ਕਿਉਂਕਿ ਜਿਹੜਾ ਸਾਡਾ ਏਰੀਆ ਹੈਗਾ ਉਹ ਸਾਨੂੰ ਤੀਹ ਕਿਲੋਮੀਟਰ ਦਾ ਏਰੀਆ ਮਿਲਿਆ ਤੇ ਉੱਥੇ ਜਦੋਂ ਵੀ ਐਕਸੀਡੈਂਟ ਹੋਏਗਾ ਤਾਂ ਜਲਦ ਤੋਂ ਜਲਦ ਜਿਹੜਾ ਅਸੀਂ ਪਹੁੰਚ ਸਕਦੇ ਹਾਂ। ਤੇ ਉੱਥੇ ਜਦੋਂ ਵੀ ਐਕਸੀਡੈਂਟ ਹੁੰਦਾ ਹੈਗਾ ਤੇ ਉਦੋਂ ਜਿਹੜਾ ਮਤਲਬ ਪੇਸ਼ੈਂਟ ਹੁੰਦਾ ਹੈਗਾ, ਉਹਦਾ ਗੋਲਡਨ ਆਵਰ ਹੁੰਦਾ ਜਿਹੜਾ, ਉਹਦੇ ਵਿੱਚ ਅਸੀਂ ਉਹਨੂੰ ਬਚਾਵਾਂਗੇ। ਤੇ ਇਹਦੇ ਨਾਲ ਜਿਹੜਾ ਮਤਲਬ ਜਦੋਂ ਜਾਂਦੇ ਜਾਂਦੇ ਕਈ ਵਾਰੀ ਹੁੰਦਾ ਵੀ ਹਸਪੀਟਲ ਜਾਂਦੇ ਜਾਂਦੇ ਡੈਥ ਹੋ ਜਾਂਦੀ ਹੈਗੀ ਆ ਕਿਸੇ ਪੇਸ਼ੈਂਟ ਦੀ, ਤਾਂ ਉਹ ਜਿਹੜੇ ਅਸੀਂ ਉਹ ਬਚਾ ਸਕਦੇ ਹਾਂ। ਇਹਦੇ ਨਾਲ ਜਿਹੜਾ ਸਾਡਾ ਡੈਥ ਰੇਟ ਹੈ ਜਿਹੜਾ ਉਹ ਵੀ ਘੱਟ ਜਾਏਗਾ ਸਰ।
ਤੇ ਗੱਡੀਆਂ ਦੀ ਗੱਲ ਕੀਤੀ ਜਾਂਦੀ ਹੈ, ਜਿਹੜੀ ਗੱਡੀਆਂ ਕਹਿੰਦੇ ਨੇ ਕਿ ਇਦਾਂ ਦੀਆਂ ਗੱਡੀਆਂ ਨੇ ਜਿਹੜੀਆਂ ਕਿ ਵੱਡੀ ਗੱਡੀ ਨੂੰ ਵੀ ਬਾਹਰ ਕਰ ਸਕਦੀਆਂ, ਰੋਡ ਤੋਂ ਹਟਾ ਸਕਦੀਆਂ ਨੇ, ਕ੍ਰੇਨ ਲਿਆਉਣ ਦੀ ਜ਼ਰੂਰਤ ਨਹੀਂ ਪਵੇਗੀ।
ਸਰ, ਪਿਛਲੇ ਦਿਨੀ ਤੁਸੀਂ ਸੁਣਿਆ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਜਿਹੜੀ ਬੱਸ ਸੀਗੀ, ਉਹਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਪਰ ਖੜੇ ਹੋਏ ਟਰੱਕ ਨਾਲ। ਅਗਰ ਉੱਥੇ ਐਸਐਸਐਫ ਹੁੰਦੀ, ਉਹ ਟਰੱਕ ਨਾ ਰੋਡ ਤੇ ਹੁੰਦਾ ਔਰ ਸ਼ਾਇਦ ਉਹ ਹਾਦਸਾ ਹੋਣ ਤੋਂ ਬਚ ਸਕਦਾ ਸੀ। ਜਿਵੇਂ ਕਿ ਗੱਡੀ ਆ, ਹੁਣ ਆਪਾਂ ਕੋਈ ਵੀ ਵਹੀਕਲ ਹੈ ਜਿਹੜਾ ਕਿ ਖਰਾਬ ਵਹੀਕਲ ਆ, ਉਹ ਰੋਡ ਦੇ ਉੱਪਰ ਖੜਾ, ਆਪਾਂ ਉਹਨੂੰ ਟੋ ਕਰਕੇ ਸਾਈਡ ਕਰ ਸਕਦੇ ਹਾਂ, ਜਿਹਦੇ ਨਾਲ ਕਿ ਰੋਡ ਐਕਸੀਡੈਂਟ ਦੇ ਚਾਂਸਸ ਬਹੁਤ ਘੱਟ ਹੋ ਜਾਂਦੇ ਨੇ। ਧੁੰਦ ਦੇ ਕਾਰਨ ਪਤਾ ਨਹੀਂ ਲੱਗਦਾ ਵੀ ਸੜਕ ਉੱਪਰ ਕੀ ਖੜਾ, ਕੀ ਨਹੀਂ ਖੜਾ। ਅਗਰ ਰੋਡ ਕਲੀਅਰ ਹੋਊਗਾ ਤਾਂ ਐਕਸੀਡੈਂਟ ਦੇ ਚਾਂਸਸ ਘੱਟ ਹੋਣਗੇ, ਲੋਕਾਂ ਨੂੰ ਲੱਗੇਗਾ ਕਿ ਪੁਲਿਸ ਖੜੀ ਆ, ਚਲਾਨ ਹੋ ਜਾਏਗਾ, ਔਰ ਇਹ ਸੋਚ ਕੇ ਲੋਕਾਂ ਦੇ ਜਿਹੜੀ ਵਹੀਕਲ ਦੀ ਸਪੀਡ ਹੋਏਗੀ ਉਹ ਘੱਟ ਹੋਏਗੀ, ਔਰ ਇਹਦੇ ਵਿੱਚ ਆਪਾਂ ਨੂੰ ਬਹੁਤ ਸਾਰੇ ਬੈਨੀਫਿਟਸ ਹੋਣਗੇ ਐਕਸੀਡੈਂਟ ਰਿਡਿਊਸ ਕਰਨ ਲਈ।
ਐਕਸੀਡੈਂਟ ਰਿਡਿਊਸ ਕਰਨ ਵਾਸਤੇ ਹੀ ਟ੍ਰੇਨਿੰਗ ਦਿੱਤੀ ਹੈ ਲੜਕੀਆਂ ਨੇ, ਜਿਹੜੀਆਂ ਕਿ ਪੂਰੀ ਤਰ੍ਹਾਂ ਨਾਲ ਇਸ ਗੱਲ ਦੱਸਦੀਆਂ ਕਿ ਜੋ ਟ੍ਰੇਨਿੰਗ ਹੈਗੀ ਆ ਉਹਦਾ ਮਕਸਦ ਇੱਕ ਹੀ ਹੈ ਕਿ ਜਾਨ, ਹਰ ਇੱਕ ਜਾਨ ਕਿਸ ਤਰ੍ਹਾਂ ਬਚਾਈ ਜਾਵੇ ਔਰ ਗੋਲਡਨ ਆਰ ਜਿਹੜਾ ਹੈਗਾ ਉਹਨੂੰ ਕਿਸ ਤਰ੍ਹਾਂ ਜਿਹੜਾ ਟਾਈਮ ਹੈ ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਜਲੰਧਰ।
ਪੰਜਾਬ ਲਈ ਇਹ ਮਾਣ ਵਾਲੀ ਗੱਲ ਆ ਕਿ ਆਪਣੇ ਚੱਪੇ ਚੱਪੇ ਤੇ ਗੱਡੀਆਂ ਹੋਣਗੀਆਂ, ਜਿਹੜੀਆਂ ਗੱਡੀਆਂ ਦੀ ਪ੍ਰੈਜ਼ੈਂਸ ਨਾਲ ਟ੍ਰੈਫਿਕ ਡਿਸਪਲਿਨ ਆਏਗਾ ਲੋਕਾਂ ਦੇ ਵਿੱਚ, ਔਰ ਟ੍ਰੈਫਿਕ ਡਿਸਪਲਿਨ ਜਦੋਂ ਆਏਗਾ ਤੇ ਆਪਣੇ ਹਾਦਸਿਆਂ ਦੀ ਦਰ ਘੱਟ ਹੋਵੇਗੀ।
ਗੱਡੀਆਂ ਆਪਾਂ ਲੈ ਕੇ ਆਂਦੀਆਂ ਨੇ, ਉਹ ਮੋਸਟ ਪਾਵਰਫੁਲ ਟੋਯੋਟਾ ਹਾਈਲੈਕਸ ਗੱਡੀਆਂ ਹੈਗੀਆਂ ਨੇ। ਇਹ ਗੱਡੀਆਂ ਦੀ ਖਾਸੀਅਤ ਇਹ ਆ ਕਿ ਇਹ ਹੈਵੀ ਤੋਂ ਹੈਵੀ ਵਾਹੀਕਲ ਜੇ ਕੋਈ ਸੜਕ ਦੇ ਉੱਤੇ ਖੜਾ ਹੈਗਾ, ਉਹਨੂੰ ਵੀ ਇਹ ਟੋ ਅਵੇ ਕਰ ਸਕਦੀਆਂ ਹੈਗੀਆਂ ਨੇ। ਸੋ ਸੜਕ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਆਬਸਟਰਕਸ਼ਨ ਨਾ ਹੋਵੇ, ਉਹ ਇਨਸ਼ੋਰ ਇਹ ਕਰਨਗੀਆਂ ਔਰ ਸੜਕ ਫ੍ਰੀ ਹੋਵੇ, ਜਿਹੜੇ ਕੰਮ ਲਈ ਸੜਕ ਬਣਾਈ ਗਈ ਹੈ, ਪੈਸੇਜ ਆਫ ਵਹੀਕਲਸ, ਉਹਦੇ ਲਈ ਉਹ ਫ੍ਰੀ ਅਵੇਲੇਬਲ ਹੋਵੇ।